ਪੱਤਰਕਾਰੀ ਕਰਦਿਆਂ ਨੂੰ, ਪਰ ਅੱਜ ਜੋ ਹਾਲਾਤ ਦੇਖਿਆ ਪੰਜਾਬ ਦੇ, ਏਡੇ ਮਾੜੇ ਹਾਲਾਤ ਕਦੇ ਨਹੀਂ ਦੇਖੇ। ਆਹ ਤੁਸੀਂ ਘਰ ਦੇਖ ਸਕਦੇ ਹੋ ਪਿੱਛੇ, ਇੱਕ ਘਰਾਂ ਵਿੱਚ ਕੰਧ ਕੱਢ ਕੇ ਦੋ ਭਰਾਵਾਂ ਰਹਿੰਦੇ ਆ ਤੇ ਦੋਵੇਂ ਘਰਾਂ ਨੂੰ ਅੱਗ ਲਾ ਦਿੱਤੀ ਆ ਨਸ਼ਾ ਤਸਕਰਾਂ ਨੇ। ਬਾਈ ਮੌਜੂਦ ਆ ਸਾਡੇ ਨਾਲ ਘਰ ਦੇ ਮਾਲਕ। ਬਾਈ, ਕੀ ਮਾਹੌਲ ਕੀ ਸੀ, ਕਾਰਨ ਕੀ ਸੀ ਮੇਨ?
ਕਾਰਨ ਜੀ ਚਿੱਟੇ ਦਾ ਸੀ। ਅਸੀਂ ਉਹ ਮੁੰਡੇ ਨੇ ਜਿਹੜੇ ਨੇ ਰੋਕਿਆ ਸੀ ਉਹਨੂੰ ਜਦੋਂ ਕੁੱਟਣ ਆਏ, ਅਸੀਂ ਸਾਰਿਆਂ ਨੇ ਛਡਾਇਆ ਗਾ। 8-10 ਘਰ ਸੀ ਜਿਨ੍ਹਾਂ ਨੂੰ ਅੱਗ ਲੱਗੀ ਸਾਡੇ। ਅਸੀਂ ਉਹਨੂੰ ਛਡਾਉਣ ਗਏ ਜਦੋਂ ਸਾਨੂੰ ਵੀ ਗਾਲਾਂ ਕੱਢੀਆਂ ਸੀ, ਗਾਲਾਂ ਨਹੀਂ ਮੂਹਰੋਂ ਦਿੱਤੀ ਉਹਨੂੰ ਕੋਈ ਵੀ।
ਨਹੀਂ, ਚਿੱਟਾ ਲਾਂਦਾ ਸੀ ਮੁੰਡਾ ਜਿਹਨੂੰ
ਚਿੱਟਾ ਲਾਉਂਦਾ ਵੀ ਹੈ ਤੇ ਵੇਚਦੇ ਵੀ ਆ ਉਹ ਸਾਰੇ।
ਉਹਨੂੰ ਰੋਕਿਆ?
ਉਹਨੂੰ ਰੋਕਿਆ ਉਹਨੇ। ਉਹ ਆਂਦਾ ਮੈਂ ਤਾਂ ਐਂ ਕਰੂੰਗਾ ਨਾ, ਤੂੰ ਮੈਨੂੰ ਬਦਨਾਮ ਕਿਵੇਂ ਕਰਿਆ।
ਹੂੰ
ਉਹਨੂੰ ਘਰੇ ਜਦੋਂ ਕੁੱਟਣਾ, ਕੁੱਟਿਆ ਵੀ, ਉਹਦੇ ਮਾਰੀ ਵੀ ਸਿਰ 'ਚ, ਤਾਂ ਅਸੀਂ ਛਡਾਇਆ ਉਹਨੂੰ।
ਹੂੰ ਹੂੰ
ਫਿਰ ਉਹਦੇ ਦਾ ਬਚਾ ਲਿਆ ਸੀ ਦੋ ਤਿੰਨ ਦਿਨ, ਫਿਰ ਰਿਪੋਰਟ ਕਰਕੇ ਆਏ ਸੀ।
ਜੀ।
ਦੂਜੇ ਦਿਨ ਰਿਪੋਰਟ ਕਰੀ ਪਹਿਲੇ ਦਿਨ।
ਬਾਈ, ਕਿੰਨੇ ਜਾਣਿਆਂ ਨੇ ਹਮਲਾ ਕੀਤਾ ਘਰ ਉੱਤੇ?
100-150 ਬੰਦਾ ਸੀ ਜੀ, ਅਸੀਂ ਜਵਾਕ ਇੱਥੋਂ ਦੀ ਭੱਜ ਚੜੇ ਹਾਂ।
ਇੱਕੋ ਵਾਰ 'ਚ ਇੱਕ ਘਰ ਨੂੰ 100 150 ਬੰਦਾ?
ਹਾਂ, ਇਕੱਠੇ ਬੰਦੇ ਐ ਗਲੀ 'ਚ ਐਂ ਨਹੀਂ ਪਤਾ ਲੱਗਦਾ ਕਿੱਧਰੋਂ ਕਿੱਥੋਂ ਆਈ ਜਾਂਦੇ ਆ।
ਵਾਹਿਗੁਰੂ
ਆਹ ਦੋ ਮੁੰਡੇ ਜਿਹੜੇ ਹਸਪਤਾਲ 'ਚ ਪਏ ਆ, ਜਸਪ੍ਰੀਤ ਤੇ ਦਲੀਪ ਸਿੰਘ, ਆਹ ਇੱਥੋਂ ਚੜ੍ਹ ਕੇ ਭੱਜੇ ਆਉਂਦੇ ਤੇ ਡਲਿਆਂ ਨਾਲ ਸਿਰ ਭੰਨੇ ਉਹਨਾਂ ਦੇ, ਉਹ ਕੋਠੇ ਤੇ ਚੜ੍ਹ ਕੇ ਉਹਨਾਂ ਨੇ।
ਜੀ। ਹੂੰ। ਅੱਛਾ, ਉਹ ਵੀ ਭੰਨੇ ਆ ਜਿਨ੍ਹਾਂ ਨੇ ਹਮਲਾ ਕੀਤਾ?
ਹਾਂ ਹਾਂ, ਉਹਨਾਂ ਨੇ ਦੋ ਮੁੰਡੇ ਜਿਹੜੇ ਹਸਪਤਾਲ 'ਚ ਪਏ ਉਹਨਾਂ ਦੇ ਸਿਰ ਭੰਨੇ, ਉਹ ਪਤਾ ਲੱਗ ਗਿਆ ਵੀ ਦੋ ਬੰਦੇ ਆ ਚੜ੍ਹ ਗਏ ਉਹਨਾਂ ਦੇ ਕੋਠੇ ਤੇ।
ਹੂੰ।
ਅਸੀਂ ਐ ਲੰਘ ਗਏ ਸਾਰੇ। ਮੇਰਾ ਬਾਪੂ ਉਹ ਨਿੰਮ ਤੇ ਰਿਹਾ 2 ਵਜੇ ਤਾਈਂ।
ਨਿੰਮ ਦੇ ਉੱਤੇ।
ਹਾਂ ਹਾਂ,
ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ daan singh wala ਜ਼ਿਲ੍ਹਾ ਬਠਿੰਡਾ ਦੇ ਪਿੰਡ ਦੀਆਂ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣਾ ਦਿੱਤੇ ਆ। ਗਰੀਬ ਬੰਦਾ ਵਿਚਾਰਾ ਸਾਰਾ ਦਿਨ ਦਿਹਾੜੀ ਕਰਦਾ, ਆਪਦੇ ਘਰੇ ਦੋ ਵਕਤ ਦੀ ਰੋਟੀ ਲਈ ਤੇ ਆਪਦਾ ਘਰ ਮਸਾ ਬਣਾਉਂਦਾ ਬੰਦਾ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿਵੇਂ ਦਰਵਾਜ਼ੇ ਭੰਨੇ, ਕਿਵੇਂ ਇੱਥੇ ਸਾਰੀ ਅੱਗ ਹੀ ਲਾ ਦਿੱਤੀ, ਇੱਥੇ ਖੜਿਆ ਨਹੀਂ ਜਾ ਰਿਹਾ, ਭਾਂਡੇ ਸਾਰੇ ਸਾਰਾ ਕੁਝ ਮੱਚਿਆ ਪਿਆ ਇੱਥੇ। ਇੱਥੇ ਤੁਸੀਂ ਦੇਖ ਸਕਦੇ ਹੋ ਆਹ ਘਰ ਕੋਈ ਉੱਜੜਿਆ ਹੋਇਆ ਨਹੀਂ ਸੀਗਾ, ਆਹ ਘਰ ਦੇ ਹਾਲਾਤ ਬਹੁਤ ਵਧੀਆ ਸੀ। ਇੱਥੇ ਜਿਹੜੇ ਬੈੱਡ ਸੀ ਨਾ, ਬੈੱਡ ਆ ਮਚਾ ਦਿੱਤੇ ਗਏ, ਉੱਤੇ ਪੈਟਰੋਲ ਬੰਬ ਮਾਰ ਮਾਰ ਕੇ ਛੱਤਾਂ ਤੋੜ ਦਿੱਤੀਆਂ ਗਈਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਉੱਤੇ ਦਿਖਾ ਦਿਓ ਕਿ ਕਿਵੇਂ ਗਾਡਰ ਵਿੰਗੇ ਕਰ ਦਿੱਤੇ ਗਏ। ਇੱਥੇ ਬੈੱਡ ਸੀ, ਅਲਮਾਰੀ ਸੀ, 50,000 ਬੰਦੇ ਦਾ ਸਮਾਨ ਹੁੰਦਾ ਆਪਣੇ ਘਰ ਦੇ ਵਿੱਚ, ਬੰਦਾ ਮਸਾ ਜੋੜਦਾ। ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਕੀਤੇ ਹੋਏ ਆ। ਆਹ ਅੱਗ ਦੇ ਸੇਕ ਨਾਲ ਆ ਗਾਡਰ ਥੱਲੇ ਆਏ ਹੋਏ ਆ ਜਿਹੜੇ ਲਿਪ ਗਏ ਆ। ਤੁਸੀਂ ਆ ਹਾਲਾਤ ਦੇਖੇ ਆ। ਆ ਦੂਜਾ ਘਰ ਆ, ਇੱਥੇ ਵੀ ਅੱਗ ਲਾਈ ਗਈ ਆ। ਆ ਤੁਸੀਂ ਪੇਟੀ ਦੇਖੋ, ਆ ਲੋਹੇ ਦੀ ਪੇਟੀ ਆ, ਇਹਦੇ ਉੱਤੇ ਬੰਦਾ ਖੜ ਜੇ ਨਾ ਤਾਂ ਨਹੀਂ ਵਿੰਗੀ ਹੁੰਦੀ। ਤੇ ਆਹ ਹਾਲਾਤ ਕੀ ਕਰਤੇ ਆ ਇਹਦੇ
ਕੱਲ ਬਾਹਰ ਕੱਢੀ ਜਦੋਂ ਉਹਨਾਂ ਨੂੰ।
ਬਈ।
ਆਹ ਬੰਬ ਸੀਗੇ ਉਹ ਖਾਲਸਾ ਜੀ, ਆਵੇ ਇਹਦੇ ਵਿੱਚ ਬੱਤੀ ਸੀ, ਇਹਦੇ ਵਿੱਚ ਪੈਟਰੋਲ ਸੀਗਾ।
ਆਹ ਬੰਬ ਸੀ, ਆਹ ਦੇਖੋ, ਆਹ ਬੋਤਲ ਆ, ਇਹਦੇ ਵਿੱਚ ਪੈਟਰੋਲ ਉੱਤੇ ਬੱਤੀ ਸੀ। ਇਹੋ ਜਿਹੇ ਬੰਬ ਮਾਰੇ ਗਏ ਆ ਪਿੰਡ ਦੇ ਵਿੱਚ। 8 ਘਰਾਂ ਨੂੰ ਇੱਕ ਰਾਤ ਦੇ ਵਿੱਚ ਅੱਗ ਲਾ ਦਿੱਤੀ।
ਇਹਨਾਂ ਨੂੰ ਸਾਰੇ ਘਰਾਂ ਨੂੰ ਉਦੋਂ ਹੀ ਲਾ ਗਏ ਸੀ ਉਹ ਜਦੋਂ ਵੱਡਾ ਟੁੱਕੀ ਹੋਈ ਹੈ, ਉਦੋਂ ਹੀ ਸਾਡੇ ਨਾਲ ਘਰ ਦੀ ਵੱਡਾ ਟੁੱਕੀ ਹੋਈ ਹੈ।
ਹੂੰ
ਤੇ ਉਦੋਂ ਬਾਅਦ ਉਹਨਾਂ ਨੇ ਇਹ ਘਰ ਛੱਡਤਾ ਸੀਗਾ। ਮੇਰੇ ਭਰਾ ਦਾ ਮੁੰਡਾ ਨਾਲ ਆ ਇਹਨਾਂ ਦੇ ਨੇ, ਠੀਕ ਹੈ।
ਹੂੰ
ਉਹਨੇ ਇਹ ਤੜਕੇ 5 ਵਜੇ ਅੱਗ ਲਵਾਈ ਆ ਵੀ ਉਹ ਆ ਜਾਣਗੇ ਤੇ ਉਹਨਾਂ ਨੂੰ ਵਿੱਚ ਅੱਗ ਲਾਵਾਂਗੇ।
ਅੱਛਾ,
ਇਸ ਘਰ ਨੂੰ 5 ਵਜੇ ਅੱਗ ਲਾਈ ਹੋਈ ਹੈ ਪੈਟਰੋਲ ਪਾ ਕੇ।
ਭੰਨਾ ਤੋੜੀ ਕਰਕੇ ਛੱਡ ਗਏ ਸੀ ਜੀ।
ਪਹਿਲਾਂ ਭੰਨਾ ਤੋੜੀ ਕਰਕੇ ਛੱਡ ਗਏ ਸੀ
ਆਹ ਘਰ ਨੂੰ ਛੱਡ ਗਏ ਸੀ ਅੱਗ ਤੋਂ। ਇਹ 5 ਵਜੇ ਅੱਗ ਲਗਾ ਕੇ ਗਏ ਆ ਦੂਰੀ ਯਾਰ, ਪੂਰੀ ਵਧੀਆ ਜਚਾ ਕੇ ਲਾ ਕੇ ਗਏ ਆ।
ਜੀ। ਹਾਂਜੀ, ਕੀ ਬੇਬੇ? ਮਾਈ
ਕੰਧ ਤੇ ਖੜ ਕੇ ਵੇਖੀ ਗਈਆਂ ਮੈਂ, ਸਾਰੇ 6 ਦਿਨ ਹੋ ਗਏ ਲੜਾਈ ਹੁੰਦੀ ਨੂੰ ਇਹਨਾਂ ਨਾਲ, ਬਹੁਤ ਲੁਕੇ ਇਹ। ਫਿਰ ਆਹ ਮੁੰਡਾ ਇੱਥੇ ਨਿੰਮ ਤੇ ਬੈਠਾ ਰਿਹਾ ਡਲੇ, ਹਾਂ ਇੱਧਰਲੇ ਤੇ।
ਨਿੰਮ ਦੇ ਉੱਤੇ। ਵਾਹਿਗੁਰੂ।
ਬਹੁਤ ਮਿਹਨਤਾਂ ਕੀਤੀਆਂ। ਮੈਂ ਕਿਹਾ ਪੁੱਤ ਨਾ ਸਾਡੀ ਵੀ ਤੂੜੀ ਮੱਚ ਜੂ, ਆਂਦਾ ਸਾਨੂੰ, ਆਂਦਾ ਤੁਸੀਂ ਬੇਫਿਕਰ ਹੋ ਕੇ ਸੌਂ ਜਾਓ, ਤੁਹਾਡੇ ਨਹੀਂ। ਇਹਨਾਂ ਦੇ ਜਦੋਂ 5 ਵਜੇ।
ਟਾਰਗੇਟ ਕੀਤੇ ਹੋਏ ਸੀ ਘਰ ਕਿ ਇੱਥੇ ਇੱਥੇ ਅਸੀਂ ਕਰਨਾ ਜੀ।
ਹਾਂਜੀ, ਇੱਕ ਮਿੰਟ ਜੀ। ਆ ਇਸ ਤੇ ਆਪਣੇ ਨਾ ਮਤਲਬ ਤਿੰਨ ਮੁੰਡੇ ਚੜੇ ਸੀ ਲੁੱਕ ਕੇ ਆਪਣੇ ਇਹ ਗਲੀ ਦੇ, ਉਹ ਜਿੱਥੋਂ ਆਏ ਆ ਉੱਥੋਂ ਦੇ।
ਜਾਂ ਬਾਈ ਇੱਥੇ ਦਲੀਪ ਸਿੰਘ ਜਿਹੜੇ ਹਸਪਤਾਲ ਪਏ
ਹਾਂਜੀ,
ਜਿਨ੍ਹਾਂ ਨੇ ਹਮਲਾ ਕੀਤਾ
ਨਾ,
ਨਹੀਂ ਨਹੀਂ, ਆਪਣੇ
ਜਿਹੜੇ ਆਪਣੇ ਆ?
ਜਿਹੜੇ ਆਪਣੇ
ਅੱਛਾ
ਉਹਨਾਂ ਦੇ ਇੱਥੇ ਮਤਲਬ ਇੱਥੇ ਲੁਕਿਆ ਤੇ ਉਹ ਕੰਧ ਤੇ ਖੜ ਕੇ ਉਹਨਾਂ ਨੇ ਬਨੇਰਾ ਪੱਟ ਕੇ ਤੇ ਹਮਲਾ ਕੀਤਾ ਇਹਨਾਂ ਤੇ।
ਜੀ।
ਤੇ ਜਦੋਂ ਮੈਨੂੰ ਪਤਾ ਲੱਗਾ ਬੰਦੇ ਉਹ ਕੰਧ ਤੇ ਚੜ ਗਏ ਕੋਠੇ ਤੇ, ਤੇ ਮੈਂ ਉੱਥੋਂ ਰਿਸਕ ਕੇ ਤੇ ਮੈਂ ਨਿੰਮ ਤੇ ਚੜ ਗਿਆ ਜੀ।
ਡਲਿਆਂ ਨਾਲ ਭੰਨੇ
ਵਾਹਿਗੁਰੂ।
ਇੱਥੇ ਮੈਂ 2:30 ਵਜੇ ਤੱਕ ਨਿੰਮ ਤੇ ਰਿਹਾ ਜੀ।
ਬਈ ਕਦੇ ਸੋਚਿਆ ਸੀ ਕਿ ਆਪਦੇ ਘਰ ਵਿੱਚ ਇਹੋ ਜਿਹੇ ਹਾਲਾਤ ਬਣਨਗੇ ਯਾਰ?
ਨਾ ਨਾ ਜੀ, ਨਾ ਨਾ ਜੀ, ਨਾ ਨਾ ਨਾ, ਅਸੀਂ ਨਹੀਂ ਸੋਚਿਆ ਜੀ, ਇਹੋ ਜਿਹਾ ਸੋਚਿਆ ਹੀ ਨਹੀਂ। ਤੇ ਇੱਥੇ ਮੈਂ ਕੰਮ ਵਾਲਾ ਲਿਆ ਕੇ ਆਪਦਾ ਝੋਲਾ ਟੰਗ ਕੇ ਰੱਖਿਆ ਜੀ ਡੱਬੇ ਵਾਲਾ, ਉਹਦੇ ਵਿੱਚ ਪਰਸ ਸੀ ਮੇਰਾ ਤੇ ਉਹ ਪਰਸ ਵੀ ਇਹਦੇ ਚੋਂ ਲੈ ਗਏ ਕੱਢ ਕੇ।
ਵਾਹਿਗੁਰੂ
ਆਹ ਵੇ, ਆਹ ਲੱਤ ਮਾਰੀ ਇੱਥੇ ਸਾਡੀ ਇਹ ਮਤਲਬ ਸੇਵਾ ਪਾਣੀ ਵਾਲੀ ਜਗ੍ਹਾ ਸੀਗੀ ਇਹ, ਤੇ ਉਹ ਲੱਤ ਮਾਰੀ ਉਹਦੇ ਤੇ ਸਾਰਾ ਕੁੰਡਾ ਕੰਡਾ ਛਾਣੇ ਜਿੰਦਾ ਹੀ ਪੱਟਤਾ।
ਜੀ। ਜੀ।
ਦੇਖੋ ਜੀ, ਸਾਡੇ ਨਾਲ ਇਹੋ ਜਿਹੇ ਹਾਲਾਤ ਹੋਏ ਵੇ ਆ।
ਇਹ ਤੁਸੀਂ ਦੇਖ ਸਕਦੇ ਹੋ ਕਿੰਨੇ ਮਾੜੇ ਹਾਲਾਤ ਹੋਏ ਆ ਪਿੰਡ ਦੇ ਵਿੱਚ। ਨਸ਼ਾ ਤਸਕਰਾਂ ਨੇ 8 ਘਰਾਂ ਨੂੰ ਅੱਗ ਲਾਤੀ ਤੇ ਘਰ ਵਾਲਿਆਂ ਨੇ ਜਾਨਾਂ ਕਿਵੇਂ ਬਚਾਈਆਂ ਆਪਦੀਆਂ। 7-8 ਜਾਣੇ ਤਾਂ ਜ਼ਖਮੀ ਹੋ ਗਿਆ, ਕਿਸੇ ਨੂੰ ਵੱਢ ਗਿਆ, ਕਿਸੇ ਦੀ ਬਾਂਹ ਤੋੜ ਕੇ। ਜਿਨ੍ਹਾਂ ਨੇ ਜਾਨਾਂ ਬਚਾਈਆਂ ਉਹ ਕਹਿੰਦੇ ਉਹ ਸੁੱਕੀ ਜਿਹੀ ਨਿੰਮ ਦੇ ਉੱਤੇ, ਉਹ ਕਹਿੰਦੇ ਅਸੀਂ ਉੱਥੇ ਬੈਠੇ ਰਹੇ ਰਾਤ ਦੇ 2-3 ਵਜੇ ਤੱਕ। ਬਾਈ ਜੀ, ਫਿਰ ਬੱਚੇ ਹੁੰਦੇ ਆ ਛੋਟੇ ਘਰਾਂ ਵਿੱਚ, ਉਹਨਾਂ ਨੂੰ ਕਿਵੇਂ ਬਚਾਇਆ?
ਬੱਚੇ ਅਸੀਂ ਜਦੋਂ 11 ਵਜੇ ਉਧਰੋਂ ਦੰਗਾ ਫਸਾਦ ਸ਼ੁਰੂ ਹੋਇਆ ਤੇ ਉਹ ਬੱਚੇ ਅਸੀਂ ਜਦੋਂ ਖੜਕਾ ਸੁਣ ਕੇ ਤੇ ਬੱਚੇ ਅਸੀਂ ਉਦੋਂ ਆ ਕੋਠੇ ਦੇ ਉੱਤੇ ਟਪਾ ਕੇ ਪਹਿਲੀ ਗਲੀ ਪਾ ਕੇ ਤੇ ਕਿ ਆਪਦੇ ਮਤਲਬ ਜਿਹਦੇ ਹਾਂ ਘਰਾਂ ਘੁਰਾਂ ਚ ਵਾੜਤੇ, ਜਿਹਦੇ ਕੋਈ ਆਪਣੇ ਆਪ ਦੇ ਕੋਈ ਬੋਲਦੇ ਚੱਲਦੇ ਸੀਗੇ।
ਲਕੋਤੇ।
ਇਹ ਬਾਬਾ ਵਕੀਲ ਸਿੰਘ ਨੇ
ਜੀ।
ਹਾਂਜੀ, ਇਹ
ਹਾਂਜੀ
ਮੁੜ ਕੇ ਵਕੀਲ ਸਿੰਘ ਨੇ ਆਪਦੇ ਘਰੇ ਰੱਖੇ ਬੱਚੇ ਸਾਰੀ ਰਾਤ ਤੜਕੇ ਤੱਕ।
ਹਾਂਜੀ, ਆਹ ਦੂਜਾ ਘਰ ਦੇਖ ਲਓ, ਇਹ ਮੇਰੇ ਵੱਡੇ ਮੁੰਡੇ ਦਾ ਘਰ ਦੇਖ।
ਆ ਤੁਹਾਨੂੰ ਨਾਲ ਦਾ ਘਰ ਦਿਖਾ ਰਹੇ ਆ, ਤਸਵੀਰਾਂ ਤੁਸੀਂ ਆ ਦੇਖ ਰਹੇ ਹੋ। ਬਹੁਤ ਦੁੱਖ ਹੋ ਰਿਹਾ ਇਹ ਹਾਲਾਤ ਦੇਖ ਕੇ। ਇਹ ਪੰਜਾਬ ਦੇ ਹਾਲਾਤ ਆ, ਇੱਥੇ ਕੀ ਹਾਲਾਤ ਬਣਾਤੇ ਆ ਨਸ਼ਾ ਤਸਕਰਾਂ ਨੇ। ਅੰਦਰ ਵੜਾਂਗੇ ਕੁਝ ਦਿਸ ਨਹੀਂ ਰਿਹਾ ਕਿਉਂਕਿ ਸਾਰਾ ਕਾਲਾ ਹੋਇਆ ਪਿਆ ਅੰਦਰੋਂ ਮਾਹੌਲ, ਸਾਰੀ ਅੱਗ ਹੀ ਲਾਤੀ ਆ। ਜਿੰਨਾ ਕੁ ਦਿਖਾ ਸਕਦੇ ਆ ਤੁਹਾਨੂੰ, ਆਹ ਦੇਖੋ ਇੱਥੇ, ਆਹ ਦੇਖੋ, ਸਾਈਡ ਹੋਈਓ ਜੀ, ਸਾਈਡ ਹੋਈਓ। ਆਹ ਦੇਖੋ, ਆਹ ਦਰਵਾਜ਼ਾ ਸੀ, ਸਾਰਾ ਦਰਵਾਜ਼ਾ ਮਚਾਤਾ। ਆਹ ਦੇਖੋ, ਆਹ ਪੇਟੀ ਸੀ, ਬੰਦਾ ਆਪਦੇ ਹਜ਼ਾਰਾਂ ਆਪਣਾ ਸਮਾਨ ਰੱਖਦਾ, ਬੰਦਾ ਆਪਣੀ ਪੇਟੀ ਵਿੱਚ ਰੱਖਦਾ, ਕਿਵੇਂ ਬੰਦਾ ਘਰ ਬਣਾਉਂਦਾ ਯਾਰ। ਇਹ ਦੇਖੋ ਹਾਲਾਤ ਕੀ ਕਰਤੇ ਆ।
ਇਹ ਵੀ ਮੇਰੀ ਪੋਤੀ ਵਾਸਤੇ ਮੁੰਡੇ ਨੇ ਸਮਾਨ ਬਣਾਇਆ ਸੀ, ਦੂਜੇ ਮੁੰਡੇ ਦੀਆਂ ਕੁੜੀਆਂ ਦੋ, ਇਹਦੇ ਦੋ ਬੱਚੇ ਮੁੰਡੇ ਹੈਗੇ।
ਹਾਂਜੀ। ਅੱਛਾ
ਇਹਨੇ ਵੀ ਇੱਕ ਵੱਡੀ ਕੁੜੀ ਵਾਸਤੇ ਸਮਾਨ ਬਣਾ ਕੇ ਰੱਖਿਆ ਸੀ ਇਹਦੇ ਵਿੱਚ।
ਅੱਛਾ, ਦਾਜ ਲਈ ਸਮਾਨ ਬਣਾਇਆ ਸੀ ਜੀ।
ਹਾਂ,
ਇਹ ਦੇਖੋ, ਇਹ ਤਸਵੀਰਾਂ ਦੇਖੋ ਕਿ ਇਹ ਦਾਜ ਲਈ ਸਮਾਨ ਜੋੜਿਆ ਸੀ ਪਰਿਵਾਰ ਨੇ, ਜਿਨ੍ਹਾਂ ਨੂੰ ਨਸ਼ਾ ਤਸਕਰਾਂ ਨੇ ਅੱਗ ਦੀ ਲਪੇਟ ਵਿੱਚ ਲਿਆਤਾ। ਪੈਟਰੋਲ ਬੰਬ ਮਾਰੇ ਗਏ, ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ।
ਇੱਥੇ ਮਸ਼ੀਨ ਸਾੜੀ ਆ ਕੱਪੜੇ ਵਾਲੀ। ਉਹ ਚਾਹੁੰਦੇ ਸੀ ਕਿ ਜਿਹੜੇ ਪਰਿਵਾਰ ਸਾਡੇ ਖਿਲਾਫ ਬੋਲਦੇ ਆ ਉਹਨਾਂ ਨੂੰ ਤਬਾਹ ਕਰ ਦੇਣਾ, ਇਹੋ ਜਿਹਾ ਮਕਸਦ ਸੀ ਇਹਨਾਂ ਨਸ਼ਾ ਤਸਕਰਾਂ ਦਾ। ਤੇ ਇਹਨਾਂ ਨੂੰ ਸਮਰਥਨ ਆ ਕਿਹਦਾ? ਹੁਣ ਇਹ ਤੁਸੀਂ ਆਪ ਸੋਚੋ ਕਿ ਸਰਕਾਰ ਨੇ ਹਜੇ ਤੱਕ ਇਹ ਮਸਲਾ ਹੱਲ ਨਹੀਂ ਕੀਤਾ, ਪ੍ਰਸ਼ਾਸਨ ਨੇ ਹਜੇ ਤੱਕ ਕੁਝ ਨਹੀਂ ਕੀਤਾ। ਹਾਂਜੀ ਭੈਣੇ।
ਹਜੇ ਵੀ ਸਰਪੰਚ ਜੀ ਧਮਕੀਆਂ ਦਿੰਦਾ, ਕਹਿੰਦਾ ਇਹ ਕੁੜੀ ਤਾਂ ਗਲਤ ਬੋਲਦੀ ਹੈ, ਮੇਰੇ ਬਰਖਲਾਫ ਬੋਲੀ ਜਾਂਦੀ ਹੈ ਬਿਨਾਂ ਗੱਲ ਤੋਂ। ਕਹਿੰਦਾ ਕੋਈ ਗਲਤੀ ਨਹੀਂ ਕਹਿੰਦਾ ਸਾਡੀ ਤਾਂ, ਕਹਿੰਦਾ ਇਹ ਤਾਂ ਨਜਾਇਜ਼ ਮੇਰੇ ਤੇ ਇਲਜ਼ਾਮ ਲਾਈ ਜਾਂਦੀ ਆ। ਹਾਂਜੀ, ਤੇ ਆਹੀ ਗੱਲ ਕੀਤੀ ਹੈ ਜੀ, ਉਹਦੇ ਘਰੇ ਸਾਨੂੰ ਧਮਕੀ ਦਿੱਤੀ ਸੀਗੀ, ਅਸੀਂ ਪੰਜ ਬੁੜੀਆਂ ਹੀ ਗਈਆਂ ਸੀਗੀਆਂ ਉਹਦੇ ਘਰੇ ਮਿਹਨਤ ਕਰਨ ਵਾਸਤੇ।
ਭੈਣੇ, ਪ੍ਰਸ਼ਾਸਨ 'ਚ ਕੋਈ ਨਹੀਂ ਆਇਆ?
ਕੋਈ ਨਹੀਂ ਜੀ ਆਇਆਗਾ। ਅਸੀਂ ਕਿਹਾ ਸੀ ਇਹੀ ਗੱਲ ਵੀ ਤੁਸੀਂ ਹੁਣ ਟਿਕਾ ਕਰ ਦਿਓ ਸਾਡਾ, ਪੁਲਿਸ ਵਾਲਿਆਂ ਨੇ ਤਾਂ ਨਹੀਂ ਸੁਣੀਗੀ, ਵੀ ਅਸੀਂ ਤੁਹਾਡੇ ਕੋਲੇ ਆਏ ਆ ਮੋਢੀ ਬੰਦੇ ਕੋਲੇ, ਤੁਸੀਂ ਟਿਕਾ ਕਰੋ। ਕਹਿੰਦਾ ਨਾ ਜੀ, ਕਹਿੰਦਾ ਵੀ ਕੋਈ ਗੱਲ ਨਹੀਂ ਕਰਦਾ, ਮੈਂ ਆਉਣਾ ਮੌਕਾ ਦੇਖਦਾ, ਫਿਰ ਮੈਂ ਤੁਹਾਨੂੰ ਦੱਸਦਾ। ਤੇ ਆਇਆ ਵੀ ਨਹੀਂ ਮੌਕਾ ਦੇਖਣ, ਉੱਥੇ ਹੀ ਮੁੜ ਕੇ ਹਮਲਾ ਕਰਨ ਲੱਗ ਗਿਆ ਮੁੰਡਾ ਉਹ ਮੇਰੇ ਤੇ ਹੀ। ਕਹਿੰਦਾ ਵੀ ਐਂ ਕਰਕੇ ਆ ਕੁੜੀ ਨੂੰ ਜਾਨੋਂ ਮਾਰੂੰਗਾ। ਉਹਨੇ ਇੱਕ ਵਾਰੀ ਵੀ ਨਹੀਂ ਸਰਪੰਚ ਨੇ ਕਿਹਾ ਵੀ ਇਹ ਕੁੜੀ ਨੂੰ ਤੂੰ ਇਹ ਗੱਲ ਕੀ ਕਹੀ ਜਾਂਦਾ। ਹਾਂਜੀ, ਮੇਰੇ ਤੇ ਲਾਈ ਸੀਗੀ, ਇਹ ਉੱਥੇ ਸੀ ਜੀ।
ਕਿਰਪਾਨ ਚਲਾਈ?
ਹਾਂਜੀ, ਮੇਰੇ ਤੇ ਚਲਾਉਂਦਾ ਸੀ ਕਿਰਪਾਨ, ਫਿਰ ਮੇਰੇ ਤੇ ਗੱਡੀ ਚੜਾਉਂਦਾ ਸੀ ਜੀ। ਗੱਡੀ ਜਦੋਂ ਚੜਾਉਣ ਲੱਗਿਆ, ਸਰਪੰਚ ਨੇ ਇੱਕ ਵਾਰ ਫਿਰ ਵੀ ਨਹੀਂ ਕਿਹਾ ਵੀ ਤੂੰ ਗੱਡੀ ਕਿਉਂ ਚੜਾਉਣਾ ਕੁੜੀ ਤੇ। ਮੈਨੂੰ ਪੁੱਠਾ ਸਿੱਧਾ ਐਡਾ ਗੰਦੇ ਤੋਂ ਗੰਦੇ ਲਫ਼ਜ਼ ਬੋਲੇ। ਸਰਪੰਚ ਨੇ ਇੱਕ ਵਾਰ ਵੀ ਨਹੀਂ ਕਿਹਾ ਵੀ ਤੂੰ ਇਹਦੀ ਇੱਜ਼ਤ ਬਾਰੇ ਕੀ ਗੱਲਾਂ ਕਰਦਾ ਪਿਆ। ਫਿਰ ਮੈਨੂੰ ਉੱਥੇ ਰਾਹ 'ਚ ਚੱਕੀ ਕੋਲੇ ਵੀ ਘੇਰਨ ਦੀ ਕੋਸ਼ਿਸ਼ ਕੀਤੀ ਉਹਨੇ, ਮੈਂ ਇਕੱਲੀ ਸੀਗੀ। ਉਦੋਂ ਬਾਅਦ ਵਿਚਾਰੀਆਂ ਇਹ ਮੇਰੇ ਨਾਲ ਰਲੀਆਂ, ਨਾਲ ਰਲ ਕੇ ਫਿਰ ਅਸੀਂ ਇਕੱਠੀਆਂ ਘਰ ਚ ਆਈਆਂ। ਹੌਲੀ ਹੌਲੀ ਗਾਂਹ ਆ ਕੇ ਆਥਣ ਵੇਲੇ ਤਾਂ ਉਹਨੇ ਇਹ ਕੰਮ ਕਰ ਹੀ ਦਿੱਤਾ 11 ਦੇ ਵਿੱਚ ਵਿੱਚ। ਤੇ ਜਵਾਕ ਅਸੀਂ ਬਹੁਤ ਮੁਸ਼ਕਲ ਨਾਲ ਮੈਂ ਇੱਧਰ ਬਾਬੇ ਕੇ ਘਰੇ ਸਿੱਟੇ, ਬਾਬਾ ਵਿਚਾਰਾ ਜਿਉਂਦਾ ਵਸਦਾ ਰਵੇ, ਉਹਨੇ ਸਾਡੇ ਬੱਚਿਆਂ ਨੂੰ ਪੂਰੇ ਧਿਆਨ ਨਾਲ ਰੱਖਿਆ। ਆਪ ਅਸੀਂ ਕੋਠਿਆਂ ਉੱਤੇ ਖੇਤਾਂ 'ਚ ਜਾ ਕੇ ਰਾਤ ਕੱਟੀ ਜੀ।
ਇਹ ਤਸਵੀਰਾਂ ਤੁਸੀਂ ਦੇਖੀਆਂ ਨੇ, ਇਹ ਤਸਵੀਰਾਂ ਤੁਸੀਂ ਦੇਖੀਆਂ ਨੇ, ਪਰਿਵਾਰ ਨਾਲ ਵੀ ਗੱਲਬਾਤ ਕੀਤੀ ਆ, ਕਿਹੋ ਜਿਹੇ ਹਾਲਾਤ ਆ ਪਰਿਵਾਰ ਦੇ ਤੁਸੀਂ ਦੇਖੇ ਨੇ। ਤੇ ਹਜੇ ਵੀ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਆ। Sarpanch ਦਾ ਨਾਮ ਲੈ ਰਹੇ ਆ। Sarpanch ਦਾ ਕੰਮ ਹੁੰਦਾ ਪਿੰਡ ਨੂੰ ਸੰਭਾਲ ਕੇ ਰੱਖਣਾ।
ਪਿੰਡ ਦਾ ਮੁਖੀ ਸਰਪੰਚ ਜਿਹੜਾ ਪਿੰਡ ਦਾ ਮੁਖੀ ਹੁੰਦਾ ਨਾ, ਉਹ ਮੁੱਖ ਮੰਤਰੀ ਹੁੰਦਾ ਪਿੰਡ ਦਾ।
ਤੇ ਹਾਲਾਤ ਦੇਖ ਸਕਦੇ ਹੋ, ਪਿੰਡ ਦਾ ਮੁਖੀ ਹੁੰਦਾ Sarpanch. ਤੁਸੀਂ ਦੇਖ ਸਕਦੇ ਹੋ ਹਜੇ ਤੱਕ Sarpanch ਇਹਨਾਂ ਕੋਲ ਨਹੀਂ ਆਇਆ। ਉੱਤੋਂ ਧਮਕੀਆਂ, ਪਰਿਵਾਰ ਵਾਲੇ ਦੱਸ ਰਹੇ ਆ, ਇਹਨਾਂ ਨੂੰ ਧਮਕੀਆਂ ਦੇ ਰਹੇ ਆ ਨਸ਼ਾ ਤਸਕਰ, ਤੇ Sarpanch ਦੇ ਸਾਹਮਣੇ ਦੇ ਰਹੇ ਆ। ਕਿੱਡੀ ਇਹ ਸ਼ਰਮ ਦੀ ਗੱਲ ਆ। 7 ਸਾਲ ਹੋ ਗਏ ਪੱਤਰਕਾਰੀ ਕਰਦਿਆਂ ਨੂੰ, ਪਰ ਅੱਜ ਜੋ ਹਾਲਾਤ ਦੇਖਿਆ ਪੰਜਾਬ ਦੇ, ਏਡੇ ਮਾੜੇ ਹਾਲਾਤ ਕਦੇ ਨਹੀਂ ਦੇਖੇ। ਆ ਤੁਸੀਂ ਘਰ ਦੇਖ ਸਕਦੇ ਹੋ ਪਿੱਛੇ, ਇੱਕ ਘਰ ਆ ਵਿੱਚ ਕੰਧ ਕੱਢ ਕੇ ਦੋ ਭਰਾਵਾਂ ਰਹਿੰਦੇ ਆ ਤੇ ਦੋਵੇਂ ਘਰਾਂ ਨੂੰ ਅੱਗ ਲਾ ਦਿੱਤੀ ਆ ਨਸ਼ਾ ਤਸਕਰਾਂ ਨੇ। ਬਾਈ ਮੌਜੂਦ ਆ ਸਾਡੇ ਨਾਲ ਘਰ ਦੇ ਮਾਲਕ। ਬਾਈ, ਕੀ ਮਾਹੌਲ ਕੀ ਸੀ, ਕਾਰਨ ਕੀ ਸੀ ਮੇਨ?
ਕਾਰਨ ਜੀ ਚਿੱਟੇ ਦਾ ਸੀ। ਅਸੀਂ ਉਹ ਮੁੰਡੇ ਨੇ ਜਿਹੜੇ ਨੇ ਰੋਕਿਆ ਸੀ ਉਹਨੂੰ ਜਦੋਂ ਕੁੱਟਣ ਆਏ, ਅਸੀਂ ਸਾਰਿਆਂ ਨੇ ਛਡਾਇਆ ਗਾ। 8-10 ਘਰ ਸੀ ਜਿਨ੍ਹਾਂ ਨੂੰ ਅੱਗ ਲੱਗੀ ਸਾਡੇ। ਅਸੀਂ ਉਹਨੂੰ ਛਡਾਉਣ ਗਏ ਜਦੋਂ ਸਾਨੂੰ ਵੀ ਗਾਲਾਂ ਕੱਢੀਆਂ, ਅਸੀਂ ਗਾਲਾਂ ਨਹੀਂ ਮੂਹਰੋਂ ਦਿੱਤੀ ਉਹਨੂੰ ਕੋਈ ਵੀ।
ਨਹੀਂ, ਚਿੱਟਾ ਲਾਂਦਾ ਸੀ ਮੁੰਡਾ ਜਿਹਨੂੰ
ਚਿੱਟਾ ਲਾਉਂਦਾ ਵੀ ਹੈ ਤੇ ਵੇਚਦੇ ਵੀ ਆ ਉਹ ਸਾਰੇ।
ਉਹਨੂੰ ਰੋਕਿਆ?
ਉਹਨੂੰ ਰੋਕਿਆ ਉਹਨੇ। ਉਹ ਆਂਦਾ ਮੈਂ ਤਾਂ ਐਂ ਕਰੂੰਗਾ ਨਾ, ਤੂੰ ਮੈਨੂੰ ਬਦਨਾਮ ਕਿਵੇਂ ਕਰਿਆ।
ਹੂੰ
ਉਹਨੂੰ ਘਰੇ ਜਦੋਂ ਕੁੱਟਣਾ, ਕੁੱਟਿਆ ਵੀ, ਉਹਦੇ ਮਾਰੀ ਵੀ ਸਿਰ 'ਚ, ਤਾਂ ਅਸੀਂ ਛਡਾਇਆ ਉਹਨੂੰ।
ਹੂੰ ਹੂੰ
ਫਿਰ ਉਹਦੇ ਦਾ ਬਚਾ ਲਿਆ ਸੀ ਦੋ ਤਿੰਨ, ਫਿਰ ਰਿਪੋਰਟ ਕਰਕੇ ਆਏ ਸੀ।
ਦੂਜੇ ਦਿਨ ਰਿਪੋਰਟ ਕਰੀ ਪਹਿਲੇ ਦਿਨ।
ਕਿੰਨੇ ਜਾਣਿਆਂ ਨੇ ਹਮਲਾ ਕੀਤਾ ਘਰ ਉੱਤੇ?
100-150 ਬੰਦਾ ਸੀ ਜੀ, ਅਸੀਂ ਜਵਾਕ ਇੱਥੋਂ ਦੀ ਚੜੇ ਹਾਂ।
ਇੱਕੋ ਵਾਰ 'ਚ ਇੱਕ ਘਰ ਨੂੰ 100 150 ਬੰਦਾ।
ਹਾਂ, ਇਕੱਠੇ ਬੰਦੇ ਆ ਗਲੀ 'ਚ, ਐਂ ਨਹੀਂ ਪਤਾ ਲੱਗਦਾ ਕਿੱਧਰੋਂ ਕਿੱਥੋਂ ਆਈ ਜਾਂਦੇ ਆ।
ਵਾਹਿਗੁਰੂ
ਆਹ ਦੋ ਮੁੰਡੇ ਜਿਹੜੇ ਹਸਪਤਾਲ 'ਚ ਪਏ ਆ, ਜਸਪ੍ਰੀਤ ਤੇ ਦਲੀਪ ਸਿੰਘ, ਆਹ ਇੱਥੋਂ ਚੜ੍ਹ ਕੇ ਭੱਜੇ ਆਉਂਦੇ ਤੇ ਡਲਿਆਂ ਨਾਲ ਸਿਰ ਭੰਨੇ ਉਹਨਾਂ ਦੇ ਉਹ ਕੋਠੇ ਤੇ ਚੜ੍ਹ ਕੇ ਉਹਨਾਂ ਨੇ।
ਜੀ। ਅੱਛਾ, ਉਹ ਵੀ ਭੰਨੇ ਆ ਜਿਨ੍ਹਾਂ ਨੇ ਹਮਲਾ ਕੀਤਾ?
ਹਾਂ, ਉਹਨਾਂ ਨੇ ਦੋ ਮੁੰਡੇ ਜਿਹੜੇ ਹਸਪਤਾਲ 'ਚ ਪਏ ਉਹਨਾਂ ਦੇ ਸਿਰ ਭੰਨੇ, ਉਹ ਪਤਾ ਲੱਗ ਗਿਆ ਵੀ ਦੋ ਬੰਦੇ ਆ ਚੜ੍ਹ ਗਏ ਉਹਨਾਂ ਦੇ ਕੋਠੇ ਤੇ। ਅਸੀਂ ਐ ਲੰਘ ਗਏ ਸਾਰੇ। ਮੇਰਾ ਬਾਪੂ ਉਹ ਨਿੰਮ ਤੇ ਰਿਹਾ 2 ਵਜੇ ਤਾਈਂ।
ਨਿੰਮ ਦੇ ਉੱਤੇ।
ਹਾਂ।
ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ daan singh wala ਜ਼ਿਲ੍ਹਾ ਬਠਿੰਡਾ ਦੇ ਪਿੰਡ ਦੀਆਂ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣਾ ਦਿੱਤੇ ਆ। ਗਰੀਬ ਬੰਦਾ ਵਿਚਾਰਾ ਸਾਰਾ ਦਿਨ ਦਿਹਾੜੀ ਕਰਦਾ, ਆਪਦੇ ਘਰੇ ਦੋ ਵਕਤ ਦੀ ਰੋਟੀ ਲਈ ਤੇ ਆਪਦਾ ਘਰ ਮਸਾ ਬਣਾਉਂਦਾ ਬੰਦਾ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿਵੇਂ ਦਰਵਾਜ਼ੇ ਭੰਨੇ, ਕਿਵੇਂ ਇੱਥੇ ਸਾਰੀ ਅੱਗ ਹੀ ਲਾ ਦਿੱਤੀ, ਇੱਥੇ ਖੜਿਆ ਨਹੀਂ ਜਾ ਰਿਹਾ, ਭਾਂਡੇ ਸਾਰੇ ਸਾਰਾ ਕੁਝ ਮੱਚਿਆ ਪਿਆ ਇੱਥੇ। ਇੱਥੇ ਤੁਸੀਂ ਦੇਖ ਸਕਦੇ ਹੋ ਆਹ ਘਰ ਕੋਈ ਉੱਜੜਿਆ ਹੋਇਆ ਨਹੀਂ ਸੀਗਾ, ਆਹ ਘਰ ਦੇ ਹਾਲਾਤ ਬਹੁਤ ਵਧੀਆ ਸੀ। ਇੱਥੇ ਜਿਹੜੇ ਬੈੱਡ ਸੀ ਨਾ, ਬੈੱਡ ਆ ਮਚਾ ਦਿੱਤੇ ਗਏ, ਉੱਤੇ ਪੈਟਰੋਲ ਬੰਬ ਮਾਰ ਮਾਰ ਕੇ ਛੱਤਾਂ ਤੋੜ ਦਿੱਤੀਆਂ ਗਈਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਉੱਤੇ ਦਿਖਾ ਦਿਓ ਕਿ ਕਿਵੇਂ ਗਾਡਰ ਵਿੰਗੇ ਕਰ ਦਿੱਤੇ ਗਏ। ਇੱਥੇ ਬੈੱਡ ਸੀ, ਅਲਮਾਰੀ ਸੀ, 50,000 ਬੰਦੇ ਦਾ ਸਮਾਨ ਹੁੰਦਾ ਆਪਣੇ ਘਰ ਦੇ ਵਿੱਚ, ਬੰਦਾ ਮਸਾ ਜੋੜਦਾ। ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਕੀਤੇ ਹੋਏ ਆ। ਆਹ ਅੱਗ ਦੇ ਸੇਕ ਨਾਲ ਆ ਗਾਡਰ ਥੱਲੇ ਆਏ ਹੋਏ ਆ ਜਿਹੜੇ ਲਿਪ ਗਏ ਆ। ਤੁਸੀਂ ਆ ਹਾਲਾਤ ਦੇਖੇ ਆ। ਆ ਦੂਜਾ ਘਰ ਆ, ਇੱਥੇ ਵੀ ਅੱਗ ਲਾਈ ਗਈ ਆ। ਆ ਤੁਸੀਂ ਪੇਟੀ ਦੇਖੋ, ਆ ਲੋਹੇ ਦੀ ਪੇਟੀ ਆ, ਇਹਦੇ ਉੱਤੇ ਬੰਦਾ ਖੜ ਜੇ ਨਾ ਤਾਂ ਨਹੀਂ ਵਿੰਗੀ ਹੁੰਦੀ। ਤੇ ਆਹ ਹਾਲਾਤ ਕੀ ਕਰਤੇ ਆ ਇਹਦੇ
ਕੱਲ ਬਾਹਰ ਕੱਢੀ ਜਦੋਂ ਉਹਨਾਂ ਨੇ
ਆਵੇ ਜੀ, ਆਹ ਬੰਬ ਸੀਗੇ ਉਹ ਖਾਲਸਾ ਜੀ, ਆਵੇ ਇਹਦੇ ਵਿੱਚ ਬੱਤੀ ਸੀ, ਇਹਦੇ ਵਿੱਚ ਪੈਟਰੋਲ ਸੀਗਾ।
ਬਈ। ਆਹ ਬੰਬ ਸੀ, ਆਹ ਦੇਖੋ, ਆਹ ਬੋਤਲ ਆ, ਇਹਦੇ ਵਿੱਚ ਪੈਟਰੋਲ ਉੱਤੇ ਬੱਤੀ ਸੀ। ਇਹੋ ਜਿਹੇ ਬੰਬ ਮਾਰੇ ਗਏ ਆ ਪਿੰਡ ਦੇ ਵਿੱਚ। 8 ਘਰਾਂ ਨੂੰ ਇੱਕ ਰਾਤ ਦੇ ਵਿੱਚ ਅੱਗ ਲਾ ਦਿੱਤੀ।
ਇਹਨਾਂ ਨੂੰ ਸਾਰੇ ਘਰਾਂ ਨੂੰ ਉਦੋਂ ਹੀ ਲਾ ਗਏ ਸੀ ਉਹ ਜਦੋਂ ਵੱਢਾ ਟੁੱਕੀ ਹੋਈ ਹੈ, ਉਦੋਂ ਹੀ ਸਾਡੇ ਨਾਲ ਘਰ ਦੀ ਵੱਢਾ ਟੁੱਕੀ ਹੋਈ ਹੈ। ਤੇ ਉਦੋਂ ਬਾਅਦ ਉਹਨਾਂ ਨੇ ਇਹ ਘਰ ਛੱਡਤਾ ਸੀਗਾ। ਮੇਰੇ ਭਰਾ ਦਾ ਮੁੰਡਾ ਨਾਲ ਆ ਇਹਨਾਂ ਦੇ ਨੇ, ਠੀਕ ਹੈ, ਉਹਨੇ ਇਹ ਤੜਕੇ 5 ਵਜੇ ਅੱਗ ਲਵਾਈ ਆ ਵੀ ਉਹ ਆ ਜਾਣਗੇ ਤੇ ਉਹਨਾਂ ਨੂੰ ਵਿੱਚ ਅੱਗ ਲਾਵਾਂਗੇ।
ਅੱਛਾ,
ਇਸ ਘਰ ਨੂੰ 5 ਵਜੇ ਅੱਗ ਲਾਈ ਹੋਈ ਹੈ ਪੈਟਰੋਲ ਪਾ ਕੇ, ਪੰਨਾ ਤੋੜੀ ਕਰਕੇ ਛੱਡ ਗਏ ਸੀਗੇ।
ਪਹਿਲਾਂ ਭੰਨਾ ਤੋੜੀ ਕਰਕੇ ਛੱਡ ਗਏ ਸੀ
ਆਹ ਘਰ ਨੂੰ ਛੱਡ ਗਏ ਸੀ ਅੱਗ ਤੋਂ। ਇਹ 5 ਵਜੇ ਅੱਗ ਲਗਾ ਕੇ ਗਏ ਆ ਦੂਰੀ ਯਾਰ,
ਜੀ।
ਪੂਰੇ 5 ਵਜੇ
ਪੂਰੀ ਵਧੀਆ ਜਚਾ ਕੇ ਲਾ ਕੇ ਗਏ ਆ।
ਹਾਂਜੀ, ਕੀ ਬੇਬੇ? ਬਾਈ।
ਕੰਧ ਤੇ ਖੜ ਕੇ ਵੇਖੀ ਗਈਆਂ ਮੈਂ, ਸਾਰੇ 6 ਦਿਨ ਹੋ ਗਏ ਲੜਾਈ ਹੁੰਦੀ ਨੂੰ ਇਹਨਾਂ ਨਾਲ, ਬਹੁਤ ਲੁਕੇ ਇਹ। ਫਿਰ ਆਹ ਮੁੰਡਾ ਇੱਥੇ ਨਿੰਮ ਤੇ ਬੈਠਾ ਰਿਹਾ ਡਲੇ, ਹਾਂ ਇੱਧਰਲੇ ਤੇ ਬਹੁਤ ਮਿਹਨਤਾਂ ਕੀਤੀਆਂ।
ਨਿੰਮ ਦੇ ਉੱਤੇ। ਵਾਹਿਗੁਰੂ।
ਮੈਂ ਕਿਹਾ ਪੁੱਤ ਨਾ ਸਾਡੀ ਵੀ ਤੂੜੀ ਮੱਚ ਜੂ, ਆਂਦਾ ਸਾਨੂੰ, ਆਂਦਾ ਤੁਸੀਂ ਬੇਫਿਕਰ ਹੋ ਕੇ ਸੌਂ ਜਾਓ, ਤੁਹਾਡੇ ਨਹੀਂ। ਇਹਨਾਂ ਦੇ ਜਦੋਂ 5 ਵਜੇ।
ਟਾਰਗੇਟ ਕੀਤੇ ਹੋਏ ਸੀ ਘਰ ਕਿ ਇੱਥੇ ਇੱਥੇ ਅਸੀਂ ਕਰਨਾ ਜੀ।
ਇੱਕ ਮਿੰਟ ਜੀ, ਆ ਇਸ ਤੇ ਆਪਣੇ ਨਾ ਮਤਲਬ ਤਿੰਨ ਮੁੰਡੇ ਚੜੇ ਸੀ ਲੁੱਕ ਕੇ ਆਪਣੇ ਇਹ ਗਲੀ ਦੇ, ਉਹ ਜਿੱਥੋਂ ਆਏ ਆ ਉੱਥੋਂ ਦੇ।
ਜਸਪ੍ਰੀਤ ਤੇ ਦਲੀਪ ਸਿੰਘ ਜਿਹੜੇ
ਹਾਂਜੀ।
ਜਿਨ੍ਹਾਂ ਨੇ ਹਮਲਾ ਕੀਤਾ?
ਨਹੀਂ, ਆਪਣੇ।
ਜਿਹੜੇ ਆਪਣੇ? ਅੱਛਾ।
ਉਹਨਾਂ ਦੇ ਇੱਥੇ ਮਤਲਬ ਇੱਥੇ ਲੁਕਿਆ ਤੇ ਉਹ ਕੰਧ ਤੇ ਖੜ ਕੇ ਉਹਨਾਂ ਨੇ ਬਨੇਰਾ ਪੱਟ ਕੇ ਤੇ ਹਮਲਾ ਕੀਤਾ ਇਹਨਾਂ ਤੇ।
ਜੀ।
ਤੇ ਜਦੋਂ ਮੈਨੂੰ ਪਤਾ ਲੱਗਾ ਇਹ ਬੰਦੇ ਉਹ ਕੰਧ ਤੇ ਚੜ ਗਏ ਕੋਠੇ ਤੇ, ਤੇ ਮੈਂ ਉੱਥੋਂ ਰਿਸਕ ਕੇ ਤੇ ਮੈਂ ਨਿੰਮ ਤੇ ਚੜ ਗਿਆ ਜੀ। ਇੱਥੇ ਮੈਂ 2:30 ਵਜੇ ਤੱਕ ਨਿੰਮ ਤੇ ਰਿਹਾ ਜੀ।
ਬਈ ਕਦੇ ਸੋਚਿਆ ਸੀ ਕਿ ਆਪਦੇ ਘਰ ਵਿੱਚ ਇਹੋ ਜਿਹੇ ਹਾਲਾਤ ਬਣਨਗੇ?
ਨਾ ਜੀ, ਨਾ ਨਾ ਨਾ, ਅਸੀਂ ਨਹੀਂ ਸੋਚਿਆ ਜੀ, ਇਹੋ ਜਿਹਾ ਸੋਚਿਆ ਹੀ ਨਹੀਂ। ਤੇ ਇੱਥੇ ਮੈਂ ਕੰਮ ਵਾਲਾ ਲਿਆ ਕੇ ਪਾ ਆਪਦਾ ਝੋਲਾ ਟੰਗ ਕੇ ਰੱਖਿਆ ਜੀ, ਉਹ ਡੱਬੇ ਵਾਲਾ, ਉਹਦੇ ਵਿੱਚ ਪਰਸ ਸੀ ਮੇਰਾ ਤੇ ਉਹ ਪਰਸ ਵੀ ਇਹਦੇ ਚੋਂ ਲੈ ਗਏ ਕੱਢ ਕੇ।
ਵਾਹਿਗੁਰੂ।
ਆਹ ਵੇ, ਆਹ ਲੱਤ ਮਾਰੀ ਇੱਥੇ ਸਾਡੀ ਇਹ ਮਤਲਬ ਸੇਵਾ ਪਾਣੀ ਵਾਲੀ ਜਗ੍ਹਾ ਸੀਗੀ ਇਹ ਤੇ ਉਹ ਲੱਤ ਮਾਰੀ ਉਹਦੇ ਤੇ ਸਾਰਾ ਕੁੰਡਾ ਕੰਡਾ ਸਣੇ ਜਿੰਦਾ ਹੀ ਪੱਟਤਾ। ਦੇਖੋ ਜੀ, ਸਾਡੇ ਨਾਲ ਇਹੋ ਜਿਹੇ ਹਾਲਾਤ ਹੋਏ ਵੇ ਆ।
ਇਹ ਤੁਸੀਂ ਦੇਖ ਸਕਦੇ ਹੋ ਕਿੰਨੇ ਮਾੜੇ ਹਾਲਾਤ ਹੋਏ ਆ ਪਿੰਡ ਦੇ ਵਿੱਚ। ਨਸ਼ਾ ਤਸਕਰਾਂ ਨੇ 8 ਘਰਾਂ ਨੂੰ ਅੱਗ ਲਾਤੀ ਤੇ ਘਰ ਵਾਲਿਆਂ ਨੇ ਜਾਨਾਂ ਕਿਵੇਂ ਬਚਾਈਆਂ ਆਪਦੀਆਂ। 7-8 ਜਾਣੇ ਤਾਂ ਜ਼ਖਮੀ ਹੋ ਗਿਆ, ਕਿਸੇ ਨੂੰ ਵੱਢ ਗਿਆ, ਕਿਸੇ ਦੀ ਬਾਂਹ ਤੋੜ ਕੇ। ਜਿਨ੍ਹਾਂ ਨੇ ਜਾਨਾਂ ਬਚਾਈਆਂ ਉਹ ਕਹਿੰਦੇ ਉਹ ਸੁੱਕੀ ਜੀ ਨਿੰਮ ਦੇ ਉੱਤੇ, ਉਹ ਕਹਿੰਦੇ ਅਸੀਂ ਉੱਥੇ ਬੈਠੇ ਰਹੇ ਰਾਤ ਦੇ 2-3 ਵਜੇ ਤੱਕ। ਬਾਈ ਜੀ, ਫਿਰ ਬੱਚੇ ਹੁੰਦੇ ਆ ਛੋਟੇ ਘਰਾਂ ਵਿੱਚ, ਉਹਨਾਂ ਨੂੰ ਕਿਵੇਂ ਬਚਾਇਆ?
ਬੱਚੇ ਅਸੀਂ ਜਦੋਂ 11 ਵਜੇ ਉਧਰੋਂ ਦੰਗਾ ਫਸਾਦ ਸ਼ੁਰੂ ਹੋਇਆ ਤੇ ਉਹ ਬੱਚੇ ਅਸੀਂ ਜਦੋਂ ਖੜਕਾ ਸੁਣ ਕੇ ਤੇ ਬੱਚੇ ਅਸੀਂ ਉਦੋਂ ਆ ਕੋਠੇ ਦੇ ਉੱਤੇ ਟਪਾ ਕੇ ਪਹਿਲੀ ਗਲੀ ਪਾ ਕੇ ਤੇ ਕਿ ਆਪਦੇ ਮਤਲਬ ਜਿਹਦੇ ਹਾਂ ਘਰਾਂ ਘਰਾਂ 'ਚ ਵਾੜ ਤੇ ਜਿਹਦੇ ਕੋਈ ਆਪਣੇ ਆਪ ਦੇ ਕੋਈ ਬੋਲਦੇ ਚੱਲਦੇ ਸੀਗੇ।
ਬਾਬਾ ਵਕੀਲ ਸਿੰਘ ਨੇ
ਹਾਂਜੀ, ਇਹ
ਹਾਂਜੀ।
ਮੁੜ ਕੇ ਵਕੀਲ ਸਿੰਘ ਨੇ ਆਪਦੇ ਘਰੇ ਰੱਖੇ ਬੱਚੇ ਸਾਰੀ ਰਾਤ ਤੜਕੇ ਤੱਕ।
ਹਾਂਜੀ, ਆਹ ਦੂਜਾ ਘਰ ਦੇਖ ਲਓ, ਇਹ ਮੇਰੇ ਵੱਡੇ ਮੁੰਡੇ ਦਾ ਘਰ ਦੇਖ ਲਓ।
ਆ ਤੁਹਾਨੂੰ ਨਾਲ।